ਇਸ ਵੀਡੀਓ ਦੇ ਮਾਰਫਤ ਆਪਾਂ ਇੱਕ ਬਹੁਤ ਵੱਖਰੀ ਕਿਸਮ ਦੀ ਚਰਚਾ ਕਰਨ ਜਾ ਰਹੇ ਹਾਂ, ਜਿਹਦੀ ਚਰਚਾ ਮੀਡੀਆ ਦੇ ਵਿੱਚ ਹੈ ਪਰ ਕਿਸੇ ਹੋਰ ਪੱਖ ਤੋਂ ਹੈ। ਪਰ ਉਸ ਤੋਂ ਪਹਿਲਾਂ ਇੱਕ ਬੜੀ ਦਿਲਚਸਪ ਗੱਲ ਕਰਨੀ ਮੈਂ ਚਾਹਾਂਗਾ ਤੁਹਾਡੇ ਨਾਲ। ਤੁਹਾਨੂੰ ਯਾਦ ਹੋਣਾ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, OTS ਬਹੁਤ ਲੈ ਕੇ ਆਉਂਦੀ ਹੈ। ਤੁਸੀਂ ਅਖਬਾਰਾਂ 'ਚ ਅਕਸਰ ਪੜ੍ਹਦੇ ਹੋਵੋਗੇ ਕਿ ਫਲਾਣੇ ਮਾਮਲੇ 'ਚ OTS, ਫਲਾਣੇ ਮਾਮਲੇ 'ਚ OTS, ਫਲਾਣੇ ਮਾਮਲੇ 'ਚ OTS। OTS ਦਾ ਮਤਲਬ ਕੀ ਹੈ? One time settlement. ਇਹਨੂੰ ਪੰਜਾਬੀ 'ਚ ਸਮਝਣਾ ਹੋਵੇ, ਤੁਹਾਨੂੰ ਯਾਦ ਹੈ ਕਿ ਆਪਾਂ ਸੁਣਦੇ ਹੁੰਨੇ ਆ ਪਿੰਡਾਂ 'ਚ ਕਿ ਲੋਕ ਅਦਾਲਤ ਲੱਗੀ ਹੈ। ਜਿਹੜੇ ਜਿਹੜੇ ਬੰਦਿਆਂ ਨੇ ਕਰਜ਼ੇ ਲਏ ਹੁੰਦੇ ਆ, ਫਰਜ਼ ਕਰੋ ਕਿ 90 'ਚ ਮੇਰੇ ਪਿਤਾ ਜੀ ਨੇ ਕੋਈ ਟਰੈਕਟਰ ਖਰੀਦ ਲਿਆ, ਉਹ ਕਿਸ਼ਤਾਂ ਨਹੀਂ ਚੁਕਾ ਸਕੇ, ਉਹ ਸੰਸਾਰ ਤੋਂ ਚਲੇ ਗਏ। ਉਹ ਵਿਆਜ ਚੱਕਰ ਚੱਲਦਾ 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 ਇੱਕ ਬਹੁਤ ਵੱਡਾ ਫਿਗਰ ਬਣ ਗਿਆ, ਅਮਾਉਂਟ ਬਣ ਗਿਆ। ਫਿਰ ਉਹ ਕੇਸ ਚਲਾ ਗਿਆ ਲੋਕ ਅਦਾਲਤ 'ਚ। ਤਾਂ ਲੋਕ ਅਦਾਲਤ 'ਚ ਕੀ ਹੋ ਗਿਆ ਕਿ ਵਨ ਟਾਈਮ ਸੈਟਲਮੈਂਟ। ਜੱਜ ਸਾਹਿਬ ਨੇ ਆਖਿਆ ਕਿ ਭਾਈ ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ ਉਹ ਗਲਤ ਨੇ, ਇੰਨਾ ਕੁ ਤੁਸੀਂ ਦੇ ਦਿਓ, ਇੰਨਾ ਕੁ ਵਿਆਜ, ਇੰਨਾ ਕੁ ਮੂਲ, ਤਾਂ ਮੁੱਕਦਾ ਇਹ ਹੈ ਕਿ ਤੁਹਾਡਾ ਜਿਹੜਾ ਕੇਸ ਹੈ ਉਹ ਨਿਬੜ ਗਿਆ ਸਮਝੋ। ਮਤਲਬ ਇਸ ਨੂੰ ਆਪਾਂ ਇਸ ਤਰੀਕੇ ਨਾਲ ਲੈਂਦੇ ਹਾਂ, ਵਨ ਟਾਈਮ ਸੈਟਲਮੈਂਟ ਆ ਹੁੰਦੀ ਹੈ, ਜਿਹਨੂੰ ਪੰਜਾਬੀ 'ਚ ਸਮਝਾਉਣਾ ਹੋਵੇ, ਕਿਉਂਕਿ ਅੱਜ ਕੱਲ੍ਹ ਅੰਗਰੇਜ਼ੀ ਦੇ ਸ਼ਬਦ ਚੁੱਕ ਕੇ ਸਾਡਾ ਪੰਜਾਬੀ ਮੀਡੀਆ ਪਰੋਸ ਦਿੰਦਾ ਹੈ ਤੇ ਅਸੀਂ ਹਾਲੇ ਉੱਥੋਂ ਤੱਕ ਨਹੀਂ ਪਹੁੰਚੇ ਕਿ ਅਸੀਂ ਉਹਦੀ ਪੂਰਨ ਵਿਆਖਿਆ ਸਮਝ ਸਕੀਏ। ਮਾਫ ਕਰਨਾ, ਬਹੁਤ ਪੜ੍ਹੇ ਲਿਖੇ ਲੋਕਾਂ ਨੂੰ ਤਾਂ ਪਤਾ ਹੈ, ਪਰ ਪਿੰਡਾਂ 'ਚ ਰਹਿੰਦੀ ਬਹੁਤ ਸਾਰੀ ਵਸੋਂ ਅੱਜ ਵੀ ਇਹ ਸ਼ਬਦ ਜਿਹੜੇ ਆ ਓਪਰੇ ਮਹਿਸੂਸ ਕਰਦੀ ਆ। ਅੱਛਾ, ਹੁਣ ਹਾਲ ਦੇ ਵਿੱਚ ਜਿਹੜਾ OTS ਆਇਆ, ਮੈਂ ਉਹਦੇ ਤੇ ਤੁਹਾਨੂੰ ਲੈ ਚੱਲਦਾ ਵਾਂ। OTS ਆਇਆ ਵਨ ਟਾਈਮ ਸੈਟਲਮੈਂਟ ਸ਼ੈਲਰ ਵਾਲਿਆਂ ਦਾ। ਹੁਣ ਕਦੋਂ ਆਇਆ ਇਹ ਵੀ ਦਿਲਚਸਪ ਆ ਕਿ ਜਿਵੇਂ ਹੀ ਝੋਨੇ ਦੀ ਖਰੀਦ ਸਟਾਰਟ ਹੋਈ, ਇਹ OTS scheme ਲੈ ਕੇ ਆਏ। ਦਰਅਸਲ ਇਹ OTS scheme ਪਹਿਲਾਂ ਵੀ ਆ ਚੁੱਕੀ ਆ, ਮੇਰੇ ਖਿਆਲ ਦੇ ਨਾਲ 17 ਚ ਵੀ ਆਈ, 19 ਚ ਵੀ ਆਈ, ਤਾਂ ਇਸ ਨੂੰ ਰਿਸਪੌਂਸ ਐਸਾ ਵੈਸਾ ਹੀ ਮਿਲਿਆ। ਪਰ ਕਟਾਰੂ ਚੱਕ ਹੋਰਾਂ ਨੇ ਇੱਕ ਗੱਲ ਕਹੀ ਜਦੋਂ ਉਹਨਾਂ ਨੇ ਪ੍ਰੈਸ ਵਾਰਤਾ ਕੀਤੀ, ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਜੀ ਕਿ ਦੇਖੋ ਜੀ, ਇਹ ਕੁੱਲ ਮਿਲਾ ਕੇ 1688 ਡਿਫਾਲਟਰ ਹੈ ਜਿਹੜੇ ਸ਼ੈਲਰ ਮਾਲਕ ਹੈ। ਫਿਰ ਉਹ ਆ ਗਿਆ ਨਾ ਉਹੀ, ਜਿਵੇਂ ਮੈਂ ਤੁਹਾਨੂੰ ਸਮਝਾਇਆ ਸੀਗਾ ਕਿ ਆਪਾਂ ਡਿਫਾਲਟਰ ਹੋ ਗਏ ਟਰੈਕਟਰ ਦੇ ਕਰਜ਼ੇ 'ਚ, ਤਾਂ ਫਿਰ ਲੋਕ ਅਦਾਲਤ ਦੇ ਜ਼ਰੀਏ ਵਨ ਟਾਈਮ ਸੈਟਲਮੈਂਟ ਉਹੀ ਚੀਜ਼ ਹੈ, ਪਹੁੰਚੋ ਕੇ ਉੱਥੇ ਹੀ ਆਵਾਂਗੇ ਆਪਾਂ। ਤਾਂ 1688 ਡਿਫਾਲਟਰ ਹੈ ਜੀ, ਤੇ ਇਹਨਾਂ ਤੋਂ ਅਸੀਂ ਲੈਣਾ ਜੀ 12,181 ਕਰੋੜ ਰੁਪਈਆ, ਜਿਹਦੇ ਵਿੱਚ 2180 ਕਰੋੜ ਰੁਪਏ ਤੇ ਮੂਲ ਹੈ ਤੇ ਬਾਕੀ ਵਿਆਜ ਹੈ। ਹੁਣ ਮੂਲ ਕਿੰਨਾ ਹੈ? ਲਗਭਗ 2000 ਕਰੋੜ ਤੇ ਵਿਆਜ ਕਿੰਨਾ ਹੈ? 10,000 ਕਰੋੜ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਇਹ ਜੋ ਡਿਫਾਲਟ ਹੋਏ ਆ ਕੇਸ, ਬਹੁਤ ਪੁਰਾਣੇ ਆ ਜਾਂ ਵਿਆਜ ਬਹੁਤ ਵੱਡੀ ਹੈ। ਹੁਣ ਸੋਚ ਕੇ ਦੇਖੋ ਕਿ ਇਹ ਜਿਹੜੇ ਸ਼ੈਲਰ ਮਾਲਕ ਹੈ, ਸ਼ੈਲਰ ਮਾਲਕ ਦਾ ਕੰਮ ਕੀ ਹੁੰਦਾ ਹੈ ਕਿ ਬਈ ਮੰਡੀ ਚੋਂ ਚੁੱਕਿਆ ਝੋਨਾ ਇੱਥੇ ਲੱਗਣਾ, ਮਿਲਿੰਗ ਹੋਣੀ ਹੈ ਤੇ ਝੋਨਾ ਜਿਹੜਾ ਹੈ ਉਹ FCI ਨੂੰ ਜਾਂ ਸਰਕਾਰ ਨੂੰ ਡਿਲੀਵਰ ਕਰਨਾ। ਇਹ ਮਿਲਿੰਗ ਦਾ ਕੰਮ ਹੈ, ਮਿਲਰ ਦਾ ਕੰਮ ਹੈ, ਸ਼ੈਲਰ ਮਾਲਕ ਦਾ ਕੰਮ ਹੈ। ਇਹਦਾ ਮਤਲਬ ਕੀ ਹੈ? ਹੁਣ ਜਿੱਥੇ ਕਹਾਣੀ ਜਾਣੀ ਹੈ, ਉਹ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਸ ਨੂੰ ਸਮਝ ਲਿਆ ਜਾਵੇ। ਮੂਲ ਲਗਭਗ 2100 ਕਰੋੜ, ਵਿਆਜ ਸਮੇਤ ਲਗਭਗ 12,000 ਕਰੋੜ ਹੈ। ਦਰਅਸਲ ਕੀ ਹੈ ਕਿ ਇਹ ਉਹੀ ਅਮਾਉਂਟ ਹੈ ਉਸੇ ਤਰ੍ਹਾਂ ਦੀ ਜਿਸ ਤਰ੍ਹਾਂ ਅਸੀਂ 30,000 ਕਰੋੜ ਦਾ ਕਰਜ਼ ਵੇਖਿਆ ਸੀ। ਯਾਦ ਹੈ ਤੁਹਾਨੂੰ? 30,000 ਕਰੋੜ ਦਾ ਕਰਜ਼ਾ ਪੰਜਾਬ ਨੇ ਪ੍ਰਵਾਨ ਕਰ ਲਿਆ। ਆਹੀ ਬੇੜਾ ਗਰਕ ਕੀਤਾ ਸੀ ਉਸ ਵੇਲੇ ਲੋਕਾਂ ਨੇ, ਉਸ ਵੇਲੇ ਸਰਕਾਰਾਂ ਨੇ। ਅੱਜ ਪੰਜਾਬ ਉਸ 30,000 ਕਰੋੜ ਨੂੰ 50,000 ਕਰੋੜ ਤੋਂ ਵੀ ਵੱਧ ਦੀ ਰਕਮ ਚੁਕਾ ਕੇ ਦਮ ਲਵੇਗਾ। ਇੰਨੀ ਵਿਆਜ ਲੱਗਣੀ ਹੈ ਉਸ 30,000 ਕਰੋੜ ਨੂੰ। ਕਿਉਂ? ਕਿਉਂਕਿ ਜੋ ਹੇਰ ਫੇਰ, ਜੋ ਘਾਟੇ ਵਾਧੇ ਸੀ, ਉਹਨਾਂ ਨੂੰ ਵਿਆਜ ਲੱਗਦੇ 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 30,000 ਕਰੋੜ ਬਣ ਗਿਆ। ਤੇ ਜਦੋਂ ਕਿਸ਼ਤਾਂ ਬਣਾਈਆਂ ਗਈਆਂ ਕਿ ਇੰਨੇ ਸਾਲ ਵਾਸਤੇ, ਫੇਰ ਵਿਆਜ ਲੱਗਾ, ਤਾਂ ਉਹ ਅਮਾਉਂਟ ਕਿੱਥੇ ਚਲੇ ਗਏ? ਹਰ ਸਾਲ ਉਹਦੀ ਕਿਸ਼ਤ ਜਾਂਦੀ ਹੈ ਸਭ। ਤਾਂ ਹੁਣ ਆਹ ਤੁਸੀਂ ਦੇਖ ਲਓ ਕਿ ਹੇਰਾਫੇਰੀ ਕਿਸਨੇ ਕੀਤੀ? ਸ਼ੈਲਰ ਮਾਲਕ ਨੇ। ਉਹ ਡਿਫਾਲਟ ਕਰ ਗਿਆ ਦੇਣਦਾਰੀਆਂ ਤੋਂ, ਜਾਂ ਉਹਨਾਂ ਨੇ ਕਰਜ਼ਾ ਚੁੱਕਿਆ, ਡਿਫਾਲਟ ਕਰ ਗਿਆ, ਕਿਸੇ ਵਜ੍ਹਾ ਕਰਕੇ ਵੀ ਡਿਫਾਲਟ ਕਰ ਗਿਆ। ਪਰ ਉਹ ਅਮਾਉਂਟ ਕਿੱਧਰ ਜੁੜੇਗਾ ਜੀ? ਬੈਂਕ ਤਾਂ ਆਪਣੀ ਕੁਰਕੀ ਕਰ ਲੈਂਦੇ ਅੱਜ ਕੱਲ੍ਹ, ਤੁਹਾਨੂੰ ਪਤਾ ਹੈ। ਪਰ ਇਹ ਘਾਟਾ ਤੇ ਫਿਰ ਉਹੀ ਵਿੱਤੀ ਘਾਟਾ ਹੈ ਨਾ, ਜਿਹੜਾ ਵਿੱਤੀ ਘਾਟਾ ਹਿਸਾਬ ਕਿਤਾਬ 'ਚ ਹੁੰਦਾ ਹੈ। ਤਾਂ ਮੈਨੂੰ ਕਿਸੇ ਅਫਸਰ ਨੇ ਦੱਸਿਆ ਕਿ ਇਹ ਅੱਗੇ ਵੀ ਸਕੀਮਾਂ ਆਈਆਂ ਮਿੰਟੂ, ਇਹਦੇ ਚੋਂ 50 ਕਰੋੜ ਰੁਪਈਆ ਵੀ ਰਿਕਵਰ ਨਹੀਂ ਹੋਣਾ, ਜਦ ਕਿ ਦਿੱਲੀ ਤੋਂ ਆਰਡਰ ਆਇਆ। ਕਿਸੇ ਪੰਜਾਬੀ ਲੀਡਰ ਨੇ ਜਾ ਕੇ, ਮੈਨੂੰ ਨਾਂ ਵੀ ਪਤਾ ਹੈ, ਕਿਸੇ ਪੰਜਾਬੀ ਲੀਡਰ ਨੇ ਕੰਨ 'ਚ ਫੂਕ ਮਾਰੀ ਕਿ ਐਦਾਂ ਕਰਕੇ 1000 ਕਰੋੜ ਆ ਜਾਏਗਾ, ਤਾਂ ਉਹਨਾਂ ਨੇ ਨਾਲ ਦੀ ਨਾਲ OTS scheme ਲੈ ਆਂਦੀ। ਪਰ ਇਹਦੇ ਚੋਂ ਆਉਣਾ ਕਿੰਨਾ ਹੈ, ਇਹ ਤਾਂ ਪਤਾ ਨਹੀਂ, ਕਿਉਂਕਿ ਜਿਹੜੇ ਸ਼ੈਲਰ ਨੇ, ਜਿਹੜੇ ਇਸ ਤਰ੍ਹਾਂ ਦੇ ਸ਼ੈਲਰ ਹੈ, ਉਹ ਤਾਂ ਅਗਾਂਹ ਪਲਾਟ ਵੀ ਬਣ ਗਏ, ਉਹ ਤੇ ਕਈ ਥਾਈਂ ਵਿਕ ਵੀ ਗਏ ਉਹਨਾਂ ਚੋਂ ਕਈ। ਤਾਂ ਮਤਲਬ OTS scheme ਲਿਆਉਣ ਦਾ ਮੰਤਵ ਕੀ ਹੈ ਕਿ ਇਹਦੇ ਵਿੱਚੋਂ ਮਤਲਬ ਕਿ ਲਗਭਗ ਲਗਭਗ 1000 ਕਰੋੜ ਰੁਪਈਆ ਕੱਢ ਲਈਏ ਤੇ ਜਿਹੜਾ ਉਹ ਖਾਤਾ ਹੋਏਗਾ, ਮੰਨ ਲਓ ਚੌਲਾਂ ਦਾ ਜਿਹੜਾ, ਜਿਵੇਂ ਮੈਂ ਕਿਹਾ ਕਿ ਜੋ ਘਾਟਾ ਹੈ, ਉਹ ਤੇ ਪੰਜਾਬ ਫੇਰ ਅਫੋਰਡ ਕਰੇਗਾ, ਉਹ ਤੇ ਫੇਰ ਪੰਜਾਬ ਦੇ ਸਿਰ ਪੈ ਜਾਏਗਾ ਨਾ। ਤਾਂ ਇਹ ਕਹਾਣੀ ਦੇਖੋ ਕੀ ਹੋ ਰਹੀ ਹੈ। ਹੁਣ ਆਓ ਦੂਸਰੇ ਸਟੈਪ ਤੇ।
ਬਈ ਮੂੰਹ ਜ਼ਬਾਨੀ ਹੁਕਮ ਹੋ ਗਿਆ ਜ਼ਿਲ੍ਹਾ ਹੈੱਡਕੁਆਟਰਾਂ 'ਚ ਬੈਠੇ ਅਫਸਰਾਂ ਨੂੰ, ਮੂੰਹ ਜ਼ਬਾਨੀ, ਇਹਦਾ ਕੋਈ ਐਵੀਡੈਂਸ ਨਹੀਂ ਹੁੰਦਾ, ਕੋਈ ਦਸਤਾਵੇਜ਼ ਨਹੀਂ ਹੁੰਦਾ ਕਿ ਮਿਸ਼ਨ ਚੜ੍ਹਦੀ ਕਲਾ ਵਾਸਤੇ ਫੰਡ ਇਕੱਠਾ ਕੀਤਾ ਜਾਵੇ। ਅਗਾਂਹ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਹੁੰਦੇ ਆ, ਫਰਜ਼ ਕਰੋ ਕਿ ਅੱਜ ਹੁਣ ਖਰੀਦ ਦਾ ਸੀਜ਼ਨ ਆ ਗਿਆ, ਜਿਹੜੇ ਆਪਣੇ ਫੂਡ ਸਪਲਾਈ ਦੇ ਨਾਲ ਕੰਟਰੋਲਰ ਹੁੰਦੇ ਆ, ਜ਼ਿਲ੍ਹਾ ਪੱਧਰੀ ਡੀਐਮ ਹੁੰਦੇ ਆ, ਉਹਨਾਂ ਨੂੰ ਵਰਬਲੀ ਹੁਕਮ ਲਾ ਦਿੱਤੇ, ਆੜ੍ਹਤੀਆਂ ਤੋਂ ਲਓ ਜੀ, ਸ਼ੈਲਰ ਮਾਲਕਾਂ ਤੋਂ ਲਓ ਜੀ, ਫਲਾਣੇ ਤੋਂ ਲਓ ਜੀ। ਕਿਹਦੇ ਵਾਸਤੇ? ਮਿਸ਼ਨ ਚੜ੍ਹਦੀ ਕਲਾ ਵਾਸਤੇ। ਸਰ, ਇੱਥੋਂ ਤੱਕ ਵੀ ਹੈ ਕਿ ਇੱਕ ਇੱਕ ਦਿਨ ਦੀ ਤਨਖਾਹ ਕਰਮਚਾਰੀਆਂ ਦੀ ਕੱਟੀ ਜਾ ਰਹੀ ਹੈ, ਇੰਸਪੈਕਟਰਾਂ ਤੱਕ ਦੀ ਕੱਟੀ ਜਾ ਰਹੀ ਹੈ। ਉਹ ਗੱਲ ਕਦੇ ਤੁਹਾਡੇ ਤੱਕ ਪਹੁੰਚ ਨਹੀਂ ਰਹੀ। ਇਸ ਤਰ੍ਹਾਂ ਵੱਖ-ਵੱਖ ਮਹਿਕਮਿਆਂ 'ਚ ਵੱਖ-ਵੱਖ ਜ਼ਿਲ੍ਹਾ ਪੱਧਰੀ ਅਫਸਰਾਂ ਨੂੰ ਹੁਕਮ ਲੱਗ ਗਏ ਕਿ ਮਿਸ਼ਨ ਚੜ੍ਹਦੀ ਕਲਾ ਨੂੰ ਚੜ੍ਹਦੀ ਕਲਾ 'ਚ ਕਰਨ ਵਾਸਤੇ ਤੁਸੀਂ ਲੈ ਕੇ ਆਓ ਜੀ, ਜਿੱਦਾਂ ਮਰਜ਼ੀ। ਪੰਚਾਇਤਾਂ ਨੂੰ ਹੁਕਮ ਲੱਗ ਗਿਆ ਜੀ ਕਿ ਲਿਆਓ ਜੀ, ਤੁਹਾਡੇ ਕੋਲ ਜੋ ਐਫਡੀ ਦਾ ਪੈਸਾ ਪਿਆ ਉਹਦੇ ਤੇ 5% ਦਿਓ ਜੀ, 30 ਕਰੋੜ ਉਹਨਾਂ ਤੋਂ ਲੈਣਾ। ਤੇ ਮੈਂ ਅੱਗੇ ਵੀ ਸਵਾਲ ਚੁੱਕੇ ਸਨ ਕਿ ਭਾਈ ਜ਼ੋਰ ਜ਼ਬਰਦਸਤੀ ਨਾਲ ਦਾਨ ਨਹੀਂ ਹੁੰਦਾ। ਹੁਣ ਪੀਕ ਸੀਜ਼ਨ ਹੋਏਗਾ ਜਦੋਂ ਖਰੀਦ ਦਾ, ਉਹਦੇ ਵਿੱਚ ਆੜ੍ਹਤੀਆਂ ਦੇ ਗਲ 'ਚ ਅੰਗੂਠਾ ਰੱਖੋਗੇ ਤਾਂ ਉਹ ਤਾਂ ਦੇਣਗੇ, ਸ਼ੈਲਰ ਮਾਲਕ ਦੇਣਗੇ। ਪਰ ਅਸਲ ਦੇ ਵਿੱਚ ਕੀ ਜਿਹੜਾ ਮਿਸ਼ਨ ਚੜ੍ਹਦੀ ਕਲਾ ਫੰਡ ਰੇਜ਼ਰ ਪ੍ਰੋਗਰਾਮ ਹੈ, ਇਹ ਸੀਐਮ ਰਿਲੀਫ ਫੰਡ ਦੇ ਤਹਿਤ ਨਹੀਂ ਸੀ ਹੋ ਸਕਦਾ? ਚਲੋ, ਇਸ ਦਾ ਜਵਾਬ ਖੋਜਣ ਦਾ ਆਪਾਂ ਯਤਨ ਕਰਾਂਗੇ। ਦਰਅਸਲ ਕੀ ਹੈ ਕਿ ਜਦੋਂ ਆਪਾਂ ਇਹਨਾਂ ਦੀ ਵੈਬਸਾਈਟ ਤੇ ਜਾਂਦੇ ਹਾਂ ਤਾਂ ਕੁਝ ਚੀਜ਼ਾਂ ਇਹਨਾਂ ਨੇ ਕਲੀਅਰ ਕੀਤੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਇਹਨਾਂ ਨੇ ਦੱਸਿਆ ਜੀ ਕਿ ਆਹ ਸਾਡਾ ਮੰਤਵ ਹੈ, ਇੰਨਾ ਸਾਡਾ ਨੁਕਸਾਨ ਹੋਇਆ। ਫਿਰ ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਦੱਸਿਆ ਕਿ ਬਈ ਕੌਣ ਇਹਦਾ ਚੇਅਰਮੈਨ ਹੋਏਗਾ, ਕੌਣ ਫਲਾਂ ਹੋਏਗਾ, ਕੌਣ ਢਮਕਾ ਹੋਏਗਾ, ਐਸਾ ਐਸਾ ਸਾਰਾ ਕੁਝ ਇਹਨਾਂ ਨੇ ਦੱਸਿਆ। ਇਹਦੇ ਚੇਅਰਮੈਨ ਤੇ ਮੁੱਖ ਮੰਤਰੀ ਸਾਹਿਬ ਆ, ਬਾਕੀ ਮੈਂਬਰ ਜਿਹੜੇ ਆ ਉਹ ਵੱਖ-ਵੱਖ ਮੰਤਰੀ ਆ। ਉਧਰ ਆਪਾਂ ਨਾ ਜਾਈਏ। ਮੈਂ ਇਹਨਾਂ ਦੇ ਅਧਿਕਾਰਤ ਨੰਬਰ ਤੇ ਈਮੇਲ ਐਡਰੈਸ ਤੇ ਇੱਕ ਸਵਾਲ ਕੀਤਾ ਕਿ ਕੀ ਆਰਟੀਆਈ ਰਾਹੀਂ ਅਸੀਂ ਇਸ ਫੰਡ ਦੀ ਜਾਣਕਾਰੀ ਹਾਸਲ ਕਰ ਸਕਾਂਗੇ? ਤਾਂ ਜਵਾਬ ਆਇਆ ਕਿ ਯੈਸ, ਤੁਸੀਂ ਕਰ ਸਕੋਗੇ। ਪਰ ਜਿਸ ਸਰਕਾਰ ਦੇ ਵਿੱਚ ਆਰਟੀਆਈ ਰਾਹੀਂ ਅਸੀਂ ਇਹ ਨਹੀਂ ਜਾਣ ਸਕਦੇ ਕਿ ਮੌਜੂਦਾ ਵਿਧਾਇਕ, ਮੰਤਰੀ ਜਾਂ ਸਪੀਕਰ ਸਾਹਿਬ ਦੀ ਆਮਦਨ 'ਚ ਕਿੰਨਾ ਵਾਧਾ ਹੋਇਆ, ਕਿੰਨਾ ਇਜ਼ਾਫਾ ਹੋਇਆ, ਤਾਂ ਫਿਰ ਇਹ ਜਾਣਕਾਰੀ ਸਾਨੂੰ ਸਾਰੀ ਦੀ ਸਾਰੀ ਆਰਟੀਆਈ ਰਾਹੀਂ ਮਿਲੇਗੀ? ਮੈਂ ਤੁਹਾਡੇ ਤੇ ਸਵਾਲ ਛੱਡਦਾ। ਜੇ ਅਸੀਂ ਆਰਟੀਆਈ ਰਾਹੀਂ ਇਹ ਜਾਣਕਾਰੀ ਹਾਸਲ ਨਹੀਂ ਕਰ ਸਕਦੇ ਕਿ ਮਾਨ ਸਾਹਿਬ ਦੇ ਝੂਟੇ, ਹਵਾਈ ਝੂਟੇ ਕਿੰਨੇ ਚ ਪਏ, ਤਾਂ ਫਿਰ ਸਾਨੂੰ ਇਹ ਜਾਣਕਾਰੀ ਕਿਵੇਂ ਮਿਲੇਗੀ ਕਿ ਜੋ ਕਟਾਰੂ ਚੱਕ ਹੋਰਾਂ ਨੇ, ਇਹ ਸਕਰੀਨਸ਼ਾਟ ਵੀ ਮੇਰੇ ਕੋਲ ਹੈ, ਇਹਨਾਂ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾ ਰੱਖਿਆ ਕਿ ਕਟਾਰੂ ਚੱਕ ਜੀ ਨੇ ਆਪਣੇ ਮਹਿਕਮੇ ਦੇ ਜੋ ਵੀ ਹੈ ਉਹ EMPLOYEE ਵਗੈਰਾ ਜਿਹੜੇ, ਉਹਨਾਂ ਤੋਂ ਇੰਨਾ ਲੱਖ ਰਕਮ ਇਕੱਠੀ ਕਰਕੇ ਤੇ ਇਹਦੇ ਵਿੱਚ ਡੋਨੇਸ਼ਨ ਦਿੱਤੀ ਹੈ। ਅਰੋੜਾ ਸਾਹਿਬ ਨੇ ਉਦਯੋਗਪਤੀਆਂ ਤੋਂ ਇੰਨੇ ਕਰੋੜ ਦਿੱਤੇ ਆ, ਵਗੈਰਾ ਵਗੈਰਾ। ਉਹ ਸਾਰਾ ਕੁਝ ਔਨ ਰਿਕਾਰਡ ਹੈ, ਉਹ ਚੱਲ ਰਿਹਾ ਹੈ। ਹੁਣ ਸਵਾਲ ਤੇ ਇਹੀ ਪੈਦਾ ਹੁੰਦਾ ਨਾ, ਤੁਸੀਂ ਆਰਟੀਆਈ ਤਾਂ ਕਹਿ ਦਿੱਤਾ, ਪਰ ਜਦੋਂ ਅਸੀਂ ਇਹ ਵੇਖਾਂਗੇ ਕਿ ਅਰੋੜਾ ਸਾਹਿਬ ਨੇ ਜੀ ਜਿਹੜਾ 5 ਕਰੋੜ ਦਾ ਚੈੱਕ ਦਿੱਤਾ, ਤਾਂ ਸਾਨੂੰ ਇਹ ਦੱਸੋ ਕਿ ਉਹਨਾਂ ਨੇ ਉਹ 5 ਕਰੋੜ ਕਿਹਦੇ ਤੋਂ ਲਿਆ, ਤਾਂ ਫਿਰ ਤੁਸੀਂ ਕੀ ਕਹੋਗੇ? ਆਰਟੀਆਈ ਦੀ ਅਰਜ਼ੀ ਰਾਹੀਂ ਜੋ ਜਾਣਕਾਰੀ ਮੰਗੀ ਜਾਏਗੀ, ਤੁਸੀਂ ਇਸ ਬਿਹਾਫ ਤੇ ਡਿਨਾਈਲ 'ਚ ਚਲੇ ਜਾਓਗੇ ਕਿ ਥਰਡ ਪਾਰਟੀ ਇਨਫੋਰਮੇਸ਼ਨ ਅਸੀਂ ਨਹੀਂ ਦੇਵਾਂਗੇ, ਥਰਡ ਪਾਰਟੀ ਇਨਫੋਰਮੇਸ਼ਨ ਅਸੀਂ ਨਹੀਂ ਦੇਵਾਂਗੇ। ਜਿਵੇਂ ਮੁੱਖ ਮੰਤਰੀ ਦੇ ਝੂਟਿਆਂ ਦਾ ਹਿਸਾਬ ਕਿਤਾਬ ਦੇਣ ਤੋਂ ਇਹ ਕਹਿ ਕੇ ਇਨਕਾਰ ਕੀਤਾ ਜਾਂਦਾ ਹੈ ਕਿ ਇਹ ਜੀ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਦਾ ਮਾਮਲਾ ਹੈ, ਜਦ ਕਿ ਸੁਰੱਖਿਆ ਦੇ ਰੂਟ ਬਾਰੇ ਥੋੜੀ ਪੁੱਛਿਆ ਜਾਂਦਾ ਹੈ ਕਿ ਅਗਲੇ ਦਿਨਾਂ 'ਚ ਤੁਹਾਡਾ ਕਿਹੜਾ ਰੂਟ ਹੈ। ਇਹੀ ਪੁੱਛਿਆ ਜਾਂਦਾ ਹੈ ਕਿ ਪਿਛਲੇ ਦਿਨਾਂ 'ਚ ਤੁਹਾਡਾ ਖਰਚ ਕੀ ਸੀ। ਨਾ ਹੀ ਇਹ ਦੱਸਦੇ ਆ ਕਿ ਬਾਈ ਸੀਐਮ ਰਹਾਇਸ਼ ਤੇ ਹੁਣ ਕਿੰਨੇ ਬੰਦੇ ਰਹਿੰਦੇ ਆ, ਕਿੰਨੇ ਖਰਚੇ ਆ। ਪਰੌਂਠੇ ਤੇ ਚੰਨੀ ਸਾਹਿਬ ਦੇ ਤੁਸੀਂ ਗਿਣ ਲਏ ਸੀਗੇ, ਅਚਾਰ ਤੱਕ ਵੀ ਗਿਣ ਲਿਆ ਸੀ। ਅੱਛਾ, ਇਸ ਤੋਂ ਇਲਾਵਾ ਇਹਦੇ ਵਿੱਚ ਕਿਤੇ ਵੀ ਹੁਣ ਤੱਕ ਆਏ ਪੈਸੇ ਦਾ ਹਿਸਾਬ ਕਿਤਾਬ ਨਹੀਂ, ਜਿੰਨਾ ਵੀ ਮੈਂ ਇਸ ਵੈਬਸਾਈਟ ਨੂੰ ਖੰਗਾਲਿਆ। ਵੈਬਸਾਈਟ ਕਿਹੜੀ ਇਸਤੇਮਾਲ ਕੀਤੀ ਜਾ ਰਹੀ ਹੈ ਮਿਸ਼ਨ ਚੜ੍ਹਦੀ ਕਲਾ ਵਾਸਤੇ? ਰੰਗਲਾ ਪੰਜਾਬ, ਜਿਹੜੀ ਕਿ ਪਹਿਲਾਂ ਹੀ ਫੰਡ ਰੇਜ਼ਰ ਵੈਬਸਾਈਟ ਸੀ ਇਹਨਾਂ ਦੀ। ਹੁਣ ਇਹਦੇ 'ਚ ਇਸਤੇਮਾਲ ਕੀਤਾ ਗਿਆ, ਯਾਦ ਰੱਖਣਾ, ਰੰਗਲਾ ਪੰਜਾਬ, ਠੀਕ ਹੈ ਜੀ, ਪੰਜਾਬ ਦਾ ਨਾਮ, .gov.in, ਯਾਨੀ ਇਹ ਸਰਕਾਰੀ ਡੋਮੇਨ ਇਸਤੇਮਾਲ ਕੀਤਾ ਇਹਨਾਂ ਨੇ। ਇਹਨਾਂ ਨੂੰ ਆਰਟੀਆਈ ਦੇਣੀ ਚਾਹੀਦੀ ਹੈ, ਪਰ ਇਹ ਦੇਣਗੇ ਨਹੀਂ। ਇਹ ਮੈਂ ਤੁਹਾਨੂੰ ਹੁਣ ਦੱਸ ਦਿੱਤਾ, ਪਾ ਕੇ ਦੇਖ ਲੈਣਾ ਕਿ ਹਾਂ ਭਾਈ, ਅਰੋੜਾ ਸਾਹਿਬ ਨੇ ਜਿਹੜਾ 5 ਕਰੋੜ ਦਾ ਚੈੱਕ ਦਿੱਤਾ, ਕਿਹੜੇ ਕਿਹੜੇ ਉਦਯੋਗਪਤੀ ਨੇ ਦਿੱਤਾ, ਤਾਂ ਉਹਦੀ ਜਾਣਕਾਰੀ ਲੁਕਾ ਲਈ ਜਾਏਗੀ। ਕਿਉਂ? ਕਿਉਂਕਿ ਕੁਝ ਇੰਟਰਸਟ ਜੁੜੇ ਹੁੰਦੇ ਨੇ। ਜਿਵੇਂ ਇਲੈਕਟੋਰਲ ਬੌਂਡ ਦਾ ਕਿੱਸਾ ਤੁਸੀਂ ਦੇਖਿਆ ਨਾ, ਉਹ ਜਦੋਂ ਖੁੱਲਿਆ ਤਾਂ ਕਿੰਨਾ ਕੁਝ ਜਾਣਨ ਨੂੰ ਮਿਲਿਆ ਕਿ ਆਪ ਹੀ ਕਾਰਵਾਈ ਕਰਾ ਦੇਣੀ, ਆਪ ਹੀ ਏਜੰਸੀਆਂ ਭੇਜਣੀਆਂ, ਆਪ ਹੀ ਉਹਨਾਂ ਤੋਂ ਬੌਂਡ ਵਸੂਲ ਕਰ ਲੈਣੇ ਤੇ ਆਪ ਹੀ ਫਿਰ ਉਹਨਾਂ ਨੂੰ ਐਸਕੇਪ ਰੂਟ ਦੇ ਦੇਣਾ।
ਦੂਜੀ ਗੱਲ ਕਿ ਆਡਿਟ ਕੌਣ ਕਰੇਗਾ ਇਸ ਦਾ? ਮੈਂ ਜਿਵੇਂ ਕਿਹਾ ਕਿ ਆਡਿਟ ਕੌਣ ਕਰੇਗਾ, ਆਡਿਟ ਕਰਨ ਬਾਰੇ ਇਹ ਵੈਬਸਾਈਟ ਫਿਲਹਾਲ ਖਾਮੋਸ਼ ਹੈ। ਮੈਂ ਇਹਦੇ ਵਿੱਚ ਜੋ ਬੇਸਿਕ ਸਵਾਲ ਹੁੰਦੇ ਆ, ਉਹ ਜਾ ਕੇ ਸਾਰਾ ਸੈਕਸ਼ਨ ਪੜ੍ਹਿਆ, ਉਹਦੇ ਵਿੱਚ ਕਿਤੇ ਵੀ ਆਡਿਟ ਬਾਰੇ ਕੋਈ ਜਾਣਕਾਰੀ ਨਹੀਂ ਹੈ। ਆਡਿਟ ਕੀ ਕੈਗ ਕਰੇਗਾ ਜਾਂ ਕੈਗ ਤੋਂ ਜਿਹੜੇ ਇਨਪੈਨਲਡ ਹੁੰਦੇ ਨੇ ਉਹ ਕਰਨਗੇ, ਜਾਂ ਤੁਸੀਂ ਪ੍ਰਾਈਵੇਟ ਆਡਿਟ ਕਰਵਾਓਗੇ ਕਿਸੇ ਦਿੱਲੀ ਦੇ ਸੀਏ ਤੋਂ? ਉਹ ਦੀਏ ਜੇ ਆਪਾਂ ਦਿੱਲੀ ਦਾ ਸੀਏ ਦੇਖੀਏ ਤਾਂ ਉਹ ਤਾਂ ਤੁਹਾਡੇ ਕੋਲ ਮੌਜੂਦ ਹੈ, ਜਿਹੜਾ ਇਹ ਸਾਰੀਆਂ ਵਿਉਂਤਾਂ ਬਣਾਉਂਦਾ ਹੈ। ਕਿ ਆਡਿਟ ਦਾ ਕੰਮ ਉਸ ਨੂੰ ਸੌਂਪਿਆ ਜਾਵੇਗਾ? ਇਸ ਤੋਂ ਇਲਾਵਾ ਹੁਣ ਤੱਕ ਕਿੰਨੇ ਕਰੋੜ, ਇਹ ਤਾਂ ਸਾਰਾ ਜੀ ਗੱਲ ਹੈ ਨਾ ਕਿ ਗੱਲ ਕਰੋੜਾਂ 'ਚ ਤੇ ਚਲੇ ਗਈ ਆ, ਉਧਰੋਂ ਕਰੋੜ, ਉਧਰੋਂ ਕਰੋੜ, ਉਧਰੋਂ ਕਰੋੜ, ਕਿੰਨੇ ਕਰੋੜ ਕਿਸ ਕਿਸ ਨੇ ਦਿੱਤੇ ਆ, ਉਹਦਾ ਲੇਖਾ ਜੋਖਾ ਨਹੀਂ ਹੈ। ਲਗਭਗ ਲਗਭਗ ਕਹਾਣੀ ਜਿਹੜੀ ਹੈ ਨਾ, ਮੁਖਤਸਰ ਅਰਜ਼ ਕਰਾਂ, ਪੀਐਮ ਕੇਅਰਸ ਫੰਡ ਵਾਲੀ ਹੈ। ਉਹਦੇ 'ਚ ਕੀ ਹੋਇਆ ਸੀ, ਤੁਹਾਨੂੰ ਯਾਦ ਹੈ? ਕੋਵਿਡ ਕਾਲ ਦੇ ਦੌਰਾਨ ਪੀਐਮ ਕੇਅਰਸ ਫੰਡ ਬਣਾਇਆ ਗਿਆ, ਅਦਾਰਿਆਂ ਤੋਂ ਪੈਸੇ ਲਏ ਗਏ, ਯਾਨੀ ਜੋ ਪਬਲਿਕ ਸੈਕਟਰ ਦੇ ਅਦਾਰੇ ਆ, ਰੇਲਵੇ ਤੱਕ ਦੇ ਪੈਸੇ ਲਏ ਗਏ, ਕਾਰਪੋਰੇਟ ਤੋਂ ਪੈਸੇ ਲਏ ਗਏ, ਲੋਕਾਂ ਤੋਂ ਪੈਸੇ ਲਏ ਗਏ, ਟੈਕਸ ਦੇ ਵਿੱਚ ਛੋਟ ਦਿੱਤੀ ਗਈ, ਜਿਵੇਂ ਕਿ ਇਹਨਾਂ ਨੇ ਵੀ ਦਾਅਵਾ ਕੀਤਾ, ਸਾਰਾ ਕੁਝ ਕੀਤਾ ਗਿਆ ਸਾਹਿਬ। ਪਰ ਐਟ the and ਜਦੋਂ ਹਿਸਾਬ ਦੀ ਵਾਰੀ ਆਈ, ਉਹਦੇ ਵਿੱਚ ਮੇਰੇ ਖਿਆਲ ਦੇ ਨਾਲ ਮੋਟਾ-ਮੋਟੀ ਜੇ ਤੁਸੀਂ ਦੇਖੋਗੇ ਅਰਬਾਂ ਦੇ ਹਿਸਾਬ ਨਾਲ ਰੁਪਈਆ ਗਿਆ, ਅਰਬਾਂ ਦੇ ਹਿਸਾਬ ਨਾਲ ਜਦੋਂ ਤੁਸੀਂ ਦੇਖੋਗੇ ਤਾਂ 3000 ਕੁ ਕਰੋੜ ਦਾ ਤਾਂ ਹਿਸਾਬ ਕਿਤਾਬ ਆਇਆ ਸ਼ੁਰੂਆਤੀ ਦੌਰ 'ਚ। ਪਰ ਜਦੋਂ ਆਰਟੀਆਈ ਰਾਹੀਂ ਸਮੁੱਚਾ ਹਿਸਾਬ ਕਿਤਾਬ ਮੰਗਿਆ ਗਿਆ ਕਿ ਕਿੰਨਾ ਆਇਆ, ਕਿੱਧਰ ਕਿੱਧਰ ਗਿਆ, ਤਾਂ ਫਿਰ ਇਹ ਮਾਮਲਾ ਤੁਸੀਂ ਹਿਸਾਬ ਲਾ ਲਓ ਸੁਪਰੀਮ ਕੋਰਟ ਤੱਕ ਗਿਆ। ਹਾਲੇ ਵੀ ਕਈ ਪਟੀਸ਼ਨਾਂ ਲਮਕਦੀਆਂ ਪਈਆਂ। ਇਹਨਾਂ ਨੇ ਜਾ ਕੇ ਉੱਥੇ ਕੀ ਕਿਹਾ ਸੀਗਾ ਕਿ ਦੇਖੋ ਜੀ, ਇਹ ਤੇ ਚੈਰੀਟੇਬਲ ਟਰਸਟ ਹੈ ਇੱਕ, ਮਤਲਬ ਪੀਐਮ ਕੇਅਰ, ਜਿੱਥੇ ਪੀਐਮ ਦਾ ਨਾਮ ਇਸਤੇਮਾਲ ਹੋਇਆ ਹੋਵੇ, ਜਿੱਥੇ ਕੇਂਦਰੀ ਵਜ਼ੀਰ ਪੀਐਮ ਚੇਅਰਮੈਨ ਉਹਨਾਂ ਦੇ ਨਾਲ ਟਰਸਟੀ ਹੋਣ, ਸਭ ਕੁਝ ਸਰਕਾਰੀ ਤੌਰ ਤੇ ਕੀਤਾ ਗਿਆ ਹੋਵੇ, ਪ੍ਰਚਾਰ ਤੱਕ ਕੀਤਾ ਗਿਆ ਹੋਵੇ, ਤੇ ਕਿਹਾ ਗਿਆ ਕਿ ਤੁਸੀਂ ਆਰਟੀਆਈ ਰਾਹੀਂ ਜਾਣਕਾਰੀ ਨਹੀਂ ਲੈ ਸਕਦੇ। ਕੀ ਇਹ ਨਵਾਂ ਪੀਐਮ ਕੇਅਰ ਫੰਡ ਸਾਡੇ ਸਾਹਮਣੇ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਆ ਰਿਹਾ ਹੈ? ਤੇ ਇਹਨਾਂ ਦੇ ਹੀ ਆਪਣੇ ਕੁਝ ਬੰਦੇ ਜਿਹੜੇ ਪੰਜਾਬ ਪ੍ਰਸਤ ਨੇ, ਹੈਗੇ ਨੇ, ਉਹ ਵੀ ਕਹਿੰਦੇ ਆ ਕਿ ਜੋ ਮਰਜ਼ੀ ਕਰ ਲਓ, ਜਾਣਾ ਤੇ ਉਤਲੇ ਘਰਾਂ ਨੂੰ ਆ। ਖੁਦ ਇਹ ਕਹਿੰਦੇ ਹੁੰਦੇ ਆ ਨਾ, ਮਾਨ ਸਾਹਿਬ ਇੱਕ ਚੁਟਕਲਾ ਸੁਣਾਉਂਦੇ ਅਕਸਰ, ਲਤੀਫੇਬਾਜ਼ੀ ਤੇ ਤੁਹਾਨੂੰ ਪਤਾ ਇਹਨਾਂ ਦੀ ਬਹੁਤ ਆਲਾ ਹੈ ਕਿ ਕੋਈ ਮਤਲਬ ਵੀ ਕਹਿਣ ਲੱਗੇ ਵੀ ਬਾਦਲ ਸਾਹਿਬ ਨੂੰ ਕਿਸੇ ਨੇ ਸਿੱਧਾ ਫੜਾਇਆ ਦਸਾਂ ਦਾ ਨੋਟ ਤੇ ਉਹਨਾਂ ਨੇ ਕਿਹਾ ਜੀ ਕਿ ਮੈਨੂੰ ਕਿਉਂ ਮੱਥਾ ਟੇਕਦੇ ਹੋ, ਗੋਲਕ 'ਚ ਟੇਕਦੇ ਹੋ? ਕਹਿੰਦੇ ਜੇ ਆਉਣੇ ਤਾਂ ਤੁਹਾਡੇ ਕੋਲ ਹੈ। ਇਸ ਤਰ੍ਹਾਂ ਦੇ ਲਤੀਫੇ ਅਕਸਰ ਗਾਹੇ ਬਗਾਹੇ ਡਾਇਰੈਕਟਲੀ ਇਨਡਾਇਰੈਕਟਲੀ ਮਾਨ ਸਾਹਿਬ ਸੁਣਾਉਂਦੇ ਰਹੇ ਆ। ਤਾਂ ਅੱਜ ਇਹਨਾਂ ਦੇ ਕੁਝ ਪੰਜਾਬ ਪ੍ਰਸਤ ਬੰਦੇ ਜਿਹੜੇ ਹਾਲੇ ਖੁੱਲ੍ਹ ਕੇ ਨਹੀਂ ਬੋਲਦੇ, ਬੋਲਦੇ ਵੀ ਹੈ ਕੁਝ ਮੌਕਿਆਂ ਤੇ, ਪਰ ਦਰਦ ਹੈ ਉਹਨਾਂ ਨੂੰ, ਦਰਦ ਹੈ। ਤਾਂ ਉਹ ਦਰਦ ਕਈ ਵਾਰ ਸਾਡੇ ਕੋਲ ਬਿਆਨ ਕਰਦੇ ਆ। ਉਹ ਕਹਿੰਦੇ ਕਿ ਜਾਣੇ ਤਾਂ ਉਤਲੇ ਘਰਾਂ 'ਚ ਹੀ ਹੈ। ਉਤਲੇ ਘਰ ਕੌਣ ਆ, ਇਹ ਤੁਹਾਡੇ ਤੇ ਛੱਡ ਕੇ ਮੈਂ ਚੱਲਦਾ। ਉਮੀਦ ਕਰਦਾ ਕਿ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਦਰਅਸਲ ਕੀ ਕਹਾਣੀ ਚੱਲ ਰਹੀ ਹੈ। 1000 ਕਰੋੜ ਉਧਰੋਂ ਕੱਢਣਾ ਜੀ, ਕਿੰਨਾ ਆਉਂਦਾ ਪਤਾ ਨਹੀਂ, ਆਹ ਕਰਨਾ ਜੀ। ਸਾਰੇ ਅਦਾਰਿਆਂ 'ਚ, ਸਾਰੀਆਂ ਸੰਸਥਾਵਾਂ 'ਚ, ਸਾਰੇ ਦਫ਼ਤਰਾਂ 'ਚ ਇਹਨਾਂ ਦੇ ਨੈਟਵਰਕ ਬਣ ਚੁੱਕੇ ਆ। ਅਫਸਰਸ਼ਾਹੀ ਤਰਾਹ ਤਰਾਹ ਕਰ ਰਹੀ ਆ, ਜਿਹੜੀ ਪੰਜਾਬੀ ਅਫਸਰਸ਼ਾਹੀ ਹੈ। ਗੈਰ ਪੰਜਾਬੀ ਅਫਸਰਸ਼ਾਹੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹਦੀਆਂ ਤਾਰਾਂ ਸਿੱਧੀਆਂ ਟਰਾਂਸਫਾਰਮਰ ਦੇ ਨਾਲ ਜੁੜ ਚੁੱਕੀਆਂ ਨੇ ਸਭ। ਪਰ ਜਿਹੜੇ ਇੱਥੋਂ ਦੀ ਮਿੱਟੀ ਨੂੰ ਪਿਆਰ ਕਰਨ ਵਾਲੇ ਅਫਸਰ ਤਰਾਹ ਤਰਾਹ ਕਰ ਰਹੇ ਨੇ ਸਭ ਕਿ ਚੱਲ ਕੀ ਰਿਹਾ, ਜੋ ਵੀ ਚੱਲ ਰਿਹਾ ਉਹਦੇ ਵਿੱਚ ਅਸੀਂ ਜ਼ਿੰਮੇਵਾਰ ਨਹੀਂ ਹਾਂ। ਲੋਕਾਂ ਨੇ ਚੁਣਿਆ, ਲੋਕ ਹੀ ਹੁਣ ਇਸ ਆਪਸ਼ਨ ਨੂੰ ਚੁਣਨ ਕਿ ਉਹਨਾਂ ਨੇ ਕਿੰਨੇ ਨੰਬਰ ਦੇਣੇ ਆ, 10 ਚੋਂ 10 ਜਾਂ 9 ਜਾਂ ਕੁਝ ਵੀ ਨਹੀਂ, ਉਹ ਤੁਹਾਡੇ ਤੇ ਛੱਡਦੇ ਆ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।